ਪੀਵੀ ਟੂਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਖਬਰ ਅਮਰਸਰ ਦੇ ਥਾਣਾ ਸਿਵਲ ਲਾਈਨ ਤੋਂ ਸਾਹਮਣੇ ਆ ਰਹੀ ਹੈ ਜਿੱਥੋਂ ਦੀ ਪੁਲਿਸ ਨੇ ਲੋਕਾਂ ਕੋਲੋਂ ਖੋਹੇ ਗਏ ਤੇ ਚੋਰੀ ਕੀਤੇ ਗਏ 25 ਮੋਟਰਸਾਈਕਲਾਂ ਸਮੇਤ ਚਾਰ ਨੌਜਵਾਨਾਂ ਨੂੰ ਕਾਬੂ ਕਰਕੇ ਇਸ ਗੈਂਗ ਦਾ ਪਰਦਾਫਾਸ਼ ਕਰਨ ਵਿੱਚ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ ਇਸ ਵੱਡੀ ਪ੍ਰਾਪਤੀ ਦੀ ਜਾਣਕਾਰੀ ਦਿੰਦੇ ਹੋਏ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਇਹਨਾਂ ਮੋਟਰਸਾਈਕਲਾਂ ਦੀ ਚੋਰੀ ਅਤੇ ਲੁੱਟਖੋਹ ਕਰਨ ਵਿੱਚ ਲੁੜੀਂਦੇ ਚਾਰੇ ਨੌਜਵਾਨ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਨਾਲ ਸੰਬੰਧਤ ਹਨ ਜਿਨ੍ਹਾਂ ਕੋਲੋਂ ਇੱਕ ਲੇਡੀ ਪਾਰਸ ਲੁੱਟ ਲਈ ਵਰਤਿਆ ਜਾਣ ਵਾਲਾ ਦਾਤਰ ਆਧਾਰ ਕਾਰਡ ਤੇ ਕਈ ਮੋਬਾਈਲ ਫੋਨ ਵੀ ਬਰਾਮਦ ਕੀਤੇ ਗਏ ਹਨ ਹੋਰ ਵਧੇਰੇ ਜਾਣਕਾਰੀ ਲਈ ਤੁਹਾਨੂੰ ਸੁਣਾਉਂਦੇ ਆਂ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਪੱਤਰਕਾਰਾਂ ਨਾਲ ਕੀਤੀ ਗਈ ਗੱਲਬਾਤ ਹਾਂ ਟੈਕਨੋ ਬੋਲ ਰਹਾ ਹਾਂ ਅਲੋ ਬੋਲ ਰਹਾ ਹਾਂ ਜੀ ਟੂਰੀ ਰੇਸਨ ਤੋਂ ਅੱਧਾ ਆ ਗਿਆ ਸੀ ਸੋ ਕਰ ਰਹੇ ਹਾਂ ਇਹ ਕੋਚਰ ਨੂੰ ਸਿਖਾਉਣ ਤੋਂ ਬਾਅਦ ਉਹ ਪ੍ਰੋਸੈਸ ਅੱਗੇ ਸੈਨੀ ਮਗਰ ਮਗਰ ਬੋਲ ਅਗਲੇ ਜੀ ਬਹਿਦੀ ਹੈ ਆ ਲੋ ਆਹੋ ਸਾਰੇ ਸਾਰੇ ਆਂਕ ਤੇ ਕਸ ਕੰਸਰਸ ਕਰਮ ਜਾ ਰਹੇ ਆ ਇਹਦੇ ਵਿੱਚ ਸਾਡੇ ਸਿਵਲ ਆਈ ਨੇ ਬਹੁਤ ਵਧੀਆ ਕੰਮ ਕੀਤਾ ਟੋਟਲ ਅਸੀਂ ਦੋ ਮੁਕਦਮਿਆਂ ਦੇ ਵਿੱਚ ਜਿਹੜੇ ਹੈਗੇ ਆ 25 ਮੋਟਰਸਾਈਕਲ ਅਸੀਂ ਰਿਕਵਰ ਕੀਤੇ ਨੇ ਔਰ ਇਹਨਾਂ ਦੇ ਵਿੱਚੋਂ ਮੈਂ ਦੱਸਣਾ ਜਾਵਾਂਗਾ ਕਿ ਕੁਝ ਤੁਹਾਡੇ ਪੱਤਰਕਾਰ ਸਾਹਿਬ ਭਾਈਆਂ ਦੇ ਵੀ ਹੈਗੇ ਨੇ ਬਾਕੀ ਜਿਹੜੇ ਸਾਰੇ ਪੁਲਿਸ ਮੁਲਾਜ਼ਮ ਜਿਹੜੇ ਕੋਰ ਕੰਪਲੈਕਸ ਦੇ ਵਿੱਚੋਂ ਤੇ ਡੀਸੀ ਆਫਿਸ ਤੋਂ ਜਿਹੜੇ ਹੈਗੇ ਚੋਰੀ ਹੁੰਦੇ ਸੀਗੇ ਇਹ ਮੁਕਦਮਾ ਟ੍ਰੇਸ ਹੋਣ ਦੇ ਨਾਲ ਸਾਨੂੰ ਹੁਣ ਕਾਫੀ ਜਿਹੜੀ ਹੈਗੀ ਹੈ ਰਾਹਤ ਮਿਲਈ ਹੈ ਜਿਹੜੇ ਮੁਲਾਜ਼ਮ ਦੀ ਤੇ ਤੁਹਾਡੇ ਵੀ ਆਪਣੇ ਪੱਤਰਕਾਰ ਭਰਾਵਾਂ ਦੇ ਜਿਹੜੇ ਹੈਗੇ ਅਸੀਂ ਇਹਨਾਂ ਮੁਕਦਮੇ ਜਿਹੜੇ ਹੈਗੇ ਮੁਕਦਮੇ ਦੇ ਵਿੱਚ ਅਸੀਂ ਮੋਟਰਸਾਈਕਲ ਰਿਕਵਰ ਕੀਤੇ ਇੱਕ ਮੁਕਦਮਾ 30 ਨੰਬਰ ਸਾਡਾ ਐਫ ਆਈ ਆਰ ਦਰਜ ਸੀਗੀ 4324 ਦੀ ਔਰ ਇਹਦੇ ਵਿੱਚ ਅਸੀਂ ਗੁਰਪਾਲ ਸਿੰਘ ਜਿਹੜਾ ਹੈਗਾ ਈਨਾਲੇ ਦਾ ਤੇ ਗੋਪੀ ਜਿਹੜਾ ਹੈਗਾ ਉਹ ਵੀ ਥਾਣਾ ਈਨਾਲੇ ਦਾ ਫੜਕੇ ਇਹਨਾਂ ਕੋਲ 10 ਜਿਹੜੇ ਹੈਗੇ ਸੈਕੰਡ ਮੁਕੱਦਮਾ ਜਿਹੜਾ ਸਾਡਾ ਹੈਗਾ ਜੀ ਉਹਦੇ ਵਿੱਚ 52 ਨੰਬਰ ਮੁਕੱਦਮਾ ਹੈਗਾ ਜਿਹੜਾ ਅਸੀਂ ਦਿੱਤਾ ਸੀਗਾ 1 ਤਰੀਕ ਨੂੰ 1 ਚਾਰ ਨੂੰ ਇਹਦੇ ਵਿੱਚ ਹਰ ਸਿਮਰਨ ਤੇ ਹਰਪ੍ਰੀਤ ਸਿੰਘ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਆ ਔਰ ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ 15 ਮੋਟਰਸਾਈਕਲ ਬਰਾਮਦ ਕੀਤੇ ਆ ਜਿਹਦੇ ਵਿੱਚ ਉਹ 8 ਮੋਟਰਸਾਈਕਲ ਸਪੈਂਡਰ ਹੈਗੇ ਨੇ ਜਿਹਦੇ ਵਿੱਚ ਉਹ ਦੋ ਮੋਟਰਸਾਈਕਲ ਜਿਹੜਾ ਹਾਂਡਾ ਸਾਈਨ ਨੇ ਇੱਕ ਡੀਲੈਕਸ ਮੋਟਰਸਾਈਕਲ ਹੈਗਾ ਇੱਕ TVS ਇੱਕ 202 ਦੋ TVS ਦੋ ਮੋਟਰਸਾਈਕਲ ਹੈਗੇ ਨੇ ਇੱਕ City 100 ਤੇ ਇੱਕ Platina ਮੋਟਰਸਾਈਕਲ ਹੈਗਾ ਸੋ ਮੇਰੀ ਤੁਹਾਡੇ ਰਾਈ ਗੁਰਦਾਸ ਜੀ ਸਾਗੀ ਹੈ ਕਿ ਅਸੀਂ ਵੈਬਸਾਈਟ ਦੇ ਉੱਪਰ ਇਹਨਾਂ ਸਾਰਿਆਂ ਦੇ ਜਿਹੜੇ ਹੈਗੇ ਆ ਇੰਜਨ ਨੰਬਰ ਤੇ ਐਸ.ਐਚ.ਓ ਨੰਬਰ ਪਾ ਦਵਾਂਗੇ ਜਿਹਦਾ ਵੀ ਕਿਸੇ ਦਾ ਇਹ ਮੋਟਰਸਾਈਕਲ ਹੈਗਾ ਉਹ ਸਾਡੇ ਐਸ.ਐਚ.ਓ ਸਾਹਿਬ ਨਾਲ ਰਾਬਤਾ ਕਰਕੇ ਤੇ ਡਿਊ ਪ੍ਰੋਸੈਸ ਨੂੰ ਫੋਲੋ ਕਰਦਿਆਂ ਹੋਇਆਂ ਆਪਣੀ ਜਿਹੜੀ ਚੀਜ਼ ਹੈਗੀ ਹੈ ਸਾਡੇ ਕੋਲ ਇੱਥੋਂ ਲਿਜਾ ਸਕਦਾ ਸਪੋਰਟਰੀ ਤੇ ਜਿਹੜੀ ਚੀਜ਼ ਹੈਗੀ ਹੈ ਮੋਟਰਸਾਈਕਲ ਤੇ ਉਹ ਵੀ ਉਹਦਾ ਹੈਗਾ ਉਹ ਇੱਥੋਂ ਲਿਜਾ ਸਕਦਾ ਦੋਸ਼ੀ ਕਿੰਨੇ ਵੜੇ ਸਰ ਦੋਸ਼ੀ 4 ਦੀ ਟੋਟਲ 2 ਮੁਕਦਮੇ ਦੇ ਚਾਰ ਸਰ ਸਾਰਿਆਂ ਦੀ ਏਜ ਕਿੰਨੀ ਹੈ ਇਹਦੇ ਕੋਲ নাবਾਲਗ ਹੈਗੇ ਆ ਨਹੀਂ ਨਾਬਾਲਗ ਨਹੀਂ ਹੈਗਾ ਨਾ ਸਾਰਿਆਂ ਦੀ ਜੇ ਵੱਖ-ਵੱਖ ਏਜ ਹੈ ਜਿਹੜਾ ਗੁਰਪਾਲ ਹੈਗੀ ਉਹਦੀ 18 ਸਾਲ ਹੈਗੀ ਐ ਗੋਪੀ ਦੀ 20 ਸਾਲ ਹੈਗੀ ਹੈ ਜੀ ਉਹਨਾਂ ਸਰ ਇੱਕ ਡੀਸੀ ਆਫਿਸ ਦੇ ਵਿੱਚ ਜਿਹੜੇ ਮੋਟਰਸਾਈਕਲ ਚੋਰੀ ਹੋਏ ਸੀ ਉਹਦਾ ਵੀ ਇਹਦੇ ਵਿੱਚ ਬੰਦਾ ਥੜਿਆਗੇ ਜੀ ਜੀ ਇਹਨਾਂ ਦਾ ਮੁਕਦਮਿਆਂ ਦੇ ਵਿੱਚ ਜਿਹੜਾ ਹੈਗਾ ਜਿਹੜਾ ਮੈਂ ਤੁਹਾਨੂੰ ਦੱਸਿਆ ਗੁਰਪਾਲ ਤੇ ਗੋਪੀ ਵਾਲਾ ਮੁਕਦਮਾ ਇਹ ਜਿਹੜਾ ਹੈਗਾ ਡੀਸੀ ਦਫ਼ਤਰ ਦੇ ਵਿੱਚ ਔਰ ਇਹ ਜਿਹੜੇ ਹੈਗੇ ਜ਼ਿਆਦਾ ਮੋਟਰਸਾਈਕਲ ਜਿਹੜੇ ਸੀਗੇ ਆਪਣੇ ਡੀਸੀ ਜਿਹੜੇ ਡੀਸੀ ਆਫਿਸ ਔਰ ਜਿਹੜੇ ਕੋਰਟ ਕੰਪਲੈਕਸ ਦੇ ਵਿੱਚੋਂ ਚੋਰੀ ਹੁੰਦੇ ਸੀ ਉਹਨਾਂ ਦੇ ਜਿਹੜਾ ਸਰ ਡੀਸੀ ਆਫਿਸ ਤੋਂ ਮੋਟਰਸਾਈਕਲ ਚੋਰੀ ਕਰਦਾ ਹੈ ਉਹ ਦੇਖੋ ਕਿੰਨੇ ਮੋਟਰਸਾਈਕਲ ਰਿਕਵਰ ਹੋਏ ਦੇਖੋ ਐ ਸੱਚ ਜਿਹੜੀ ਚੀਜ਼ ਤੁਸੀਂ ਪੁੱਛ ਰਹੇ ਹੈਗੇ ਉਹ ਮੈਂ ਹਜੇ ਵੀ ਇਨਵੈਸਟੀਗੇਸ਼ਨ ਸਾਡੀ ਜੁਆਇੰਟ ਚੱਲ ਰਹੀ ਹੈਗੀ ਆ ਕੱਲੇ ਕੱਲੇ ਬਾਰੇ ਜਿਹੜੀ ਹੈਗੀ ਤਫਤੀਸ਼ ਦੌਰਾਨ ਹੀ ਮੈਂ ਤੁਹਾਨੂੰ ਦੱਸ ਸਕਾਂ ਕੰਪਲੀਟ ਹੋਣ ਤੋਂ ਬਾਅਦ ਫਿਲਹਾਲ ਜੋ ਸਾਡੇ ਕੋਲ ਹੈਗਾ 10 ਟੋਟਲ ਇਹਨਾਂ ਕੋ ਮੋਟਰਸਾਈਕਲ ਜਿਹੜੇ ਹੈਗੇ ਰਿਕਵਰ ਕੀਤੇ ਨੇ ਦੋਹਾਂ ਦੇਖੋ ਉਹ ਮੈਂ ਦੱਸ ਸਰ ਇਹ ਸਰ ਇੱਕੋ ਮੈਂ ਡਰੋਅਰ ਨੰਬਰ ਵਿੱਚ ਕਰ ਰਿਹਾ ਤੇ ਲ ਉਹਦੇ ਮੋਟੇ ਬਰਾਮਤ ਹੋਏ ਨੇ ਅੰਮਰਪੁਰ ਤੋਂ ਜਿਹੜੇ ਨੇ ਸ਼ਹਿਰੀ ਬਾਟ ਸਾਤ ਬਾੜੀ ਦੇ ਨਹੀਂ ਬੇਸਿਕਲੀ ਜਿਹੜੇ ਹੈਗੇ ਨੇ ਇਹ ਕੋਸ਼ ਜਿਹੜੇ ਹੈਗੇ ਗੋਕੰਦਕਸ਼ ਏਰੀਆ ਦੇ ਵਿੱਚੋਂ ਡੀਸੀ ਆਫਿਸ ਦੇ ਵਿੱਚੋਂ ਹੈਗੇ ਹਨ ਕੰਪਨੀ ਬਾਗ ਦੇ ਏਰੀਆ ਦੇ ਵਿੱਚੋਂ ਹੈਗੇ ਆ ਪੁਰਾਨਗਰੇਵ ਹਸਪੀਟਲ ਦੇ ਏਰੀਆ ਚ ਹੈਗੇ ਆ ਔਰ ਖਦਰ ਦੇ ਮਹ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਦੋ ਪਾਰਕ ਨੂੰ ਟਾਰਗੇਟ ਕਰ ਟਾਰਗੇਟ ਪਾਰਕ ਅੱਗੇ ਸਾਰੇ ਵੇਚਦੇ ਕਿਨਾਂ ਕਿਨਾਂ ਦੇ ਦਿੰਦੇ ਕਿਨਾਂ ਨੂੰ ਅੱਗੇ ਵੱਖ-ਵੱਖ ਲੋਕਾਂ ਨੂੰ ਜਿਨ੍ਹਾਂ ਨੂੰ ਹੈਗੇ ਕਈਆਂ ਨੂੰ ਦਿੱਤੇ ਹੋਏ ਆ ਜਿਨ੍ਹਾਂ ਵਿਚਾਰਿਆਂ ਨੂੰ ਇਹ ਦਾਣ ਦੇ ਸਾਡੀ ਆਰਥਿਕ ਵਾਚ ਕੀ ਹੈਗੀ ਆ ਉਹ ਹੁਣ ਜਿਹੜੀ ਐ ਇਸੇ ਕਰਕੇ ਮੈਂ ਕਹਿ ਰਿਹਾ ਨਾ ਹਜੇ ਤਪੀਸ਼ ਜਾਰੀ ਹੈਗੀ ਆ ਉਹ ਪਤਾ ਕਰਨਾ ਕਿ ਉਹਨਾਂ ਦੀ ਇੰਟੈਂਸ਼ਨ ਕੀ ਸੀ ਜੇ ਤਾਂ ਉਹ ਜਿਹੜੇ ਪੌਰਾਫਾਈਟ ਪਰਚੇ ਦੇ ਸੀ ਬੇਤਾ ਨਹੀਂ ਹੈਗੇ ਜੇ ਉਹਨਾਂ ਨੂੰ ਪਤਾ ਹੈਗਾ ਕਿ ਉਹਨਾਂ ਨੇ ਜਿਹੜੀ ਹੈਗੀ ਚੋਰੀ ਦੀ ਚੀਜ਼ ਖਰੀਦੀ ਹੈ ਫਿਰ ਉਸ ਹਿਸਾਬ ਨਾਲਾਂ ਦੇ ਜਿਹੜੀ ਅਗਲੀ ਪੁਛਗ੍ਰੇਸ਼ ਕਰਕੇ ਕਾਰਵਾਈ ਕੀਤੀ ਸਰ ਇਹ ਕਿੰਨੇ ਦਾ ਵੇਚਦੇ ਸੀ ਮੋਟਰਸਾਈਕਲ ਅੱਗੇ ਜਿਹੜਾ ਹੁਣ ਤੇ ਜਿਹੜਾ ਹੈਗਾ ਉਹ ਜੇ ਲੱਗੀ ਪੱਪੀ ਵਾਲਾ ਹਿਸਾਬ ਹੁੰਦਾ ਹੈ ਚੋਰੀ ਦੀਆਂ ਚੀਜ਼ਾਂ ਦਾ ਹਜੇ ਐਸਾਕਾ ਜੇ ਕੋਈ ਪਾਰਟਿਕੂਲਰ ਨਾ ਪ੍ਰਾਈਸ ਟੈਗ ਨਹੀਂ ਹੈਗਾ ਕਿ ਉਹ ਰੇਂਜ 'ਚ ਵੇਚਦੇ ਸੀਗੇ ਜਿਹਨੂੰ ਜਿਸ ਨੂੰ ਕਿਸੇ ਨੂੰ ਕਹਿਤਾ ਵੀ ਇਹ ਮੇਰੀ ਮਦਰ ਬਿਮਾਰ ਹੈਗੀ ਆ ਤੁਸੀਂ ਮੇਰਾ ਮੋਟਰਸਾਈਕਲ ਰੱਖ ਲਓ ਮੈਨੂੰ ਇਹਨੇ ਪੈਸੇ ਦੇ ਦਿਓ ਸੋ ਇਹ ਜਿਹੜੇ ਚੋਰ ਹੁੰਦੇ ਆ ਇਹਨਾਂ ਦਾ ਵੇਚਣਾ ਵੀ ਇੱਕ ਜਾਸੂਸ ਹੈ ਬਟ ਉਹ ਕਿੰਨਾ ਕੁ ਚੀਜ਼ ਉਹ ਸਹੀ ਹੈਗੀ ਆ ਜਾਂ ਕਿੰਨੀ ਕਿ ਨਹੀਂ ਹੈਗੀ ਉਹਦਾ ਦੌਰਾਨੇ ਤਫਤੀਸ਼ ਹੀ ਪਤਾ ਲੱਗਦੀ ਹੈ ਜੋ ਜਿਹੜੇ ਮਤਲਬ ਬਰਾਮਦ ਕੀਤੇ ਗਏ ਇਹਨਾਂ ਹਟੇ ਇਹਨਾਂ ਮਿੱਟਰ ਜਿਹੜੇ ਮਤਲਬ ਦੇ ਵਿੱਚ ਬਾਅਦ ਜੋ ਆਦਾਂ ਤੋਂ ਕਹਿੰਦੇ ਦੇਖੋ ਇਹ ਚੀਜ਼ਾਂ ਸੈਡੀਆਂ ਹੈਗੀਆਂ ਸਾਡੀਆਂ ਆਪਰੇਸ਼ਨਲ ਡਿਟੇਲਸ ਹੁੰਦੀਆਂ ਉਹ ਮੈਂ ਓਪਨਲੀ ਨਹੀਂ ਦੇ ਸਕਦਾ ਕੈਮਰਲ